ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਉੱਤੇ ਤੁਹਾਡਾ ਸਵਾਗਤ ਹੈ ਜੀ। ਮੈਂ ਫਿਰ ਤੋਂ ਹਾਜ਼ਰ ਹੋਈ ਹਾਂ ਇੱਕ ਨਵੀਂ ਜੀ ਕਹਾਣੀ ਲੈ ਕੇ। ਕਹਾਣੀ ਸ਼ੁਰੂ ਕਰਦੇ ਹਾਂ ਜੀ। ਹਰਜੀਤ ਤੇ ਬਲਜੀਤ ਦੋ ਭੈਣਾਂ ਇੱਕੋ ਘਰ ਦੋ ਭਰਾਵਾਂ ਨੂੰ ਵਿਆਹ ਕੇ ਆਈਆਂ। ਪਹਿਲੇ ਦਿਨ ਹੀ ਉਹਨਾਂ ਦੀ ਸੱਸ ਗੁਰਦੇਵ ਕੌਰ ਨੇ ਉਹਨਾਂ ਨੂੰ ਦੱਸ ਦਿੱਤਾ ਸੀ ਕਿ ਘਰ ਦੀਆਂ ਜ਼ਿੰਮੇਵਾਰੀਆਂ ਨੂੰਹ ਦੀਆਂ ਕੀ ਜ਼ਿੰਮੇਵਾਰੀਆਂ ਨੇ। ਅਗਲੇ ਦਿਨ ਉੱਠਦਿਆਂ ਸਾਰ ਹੀ ਉਹਨਾਂ ਨੇ ਘਰ ਦੀ ਜ਼ਿੰਮੇਵਾਰੀ ਸੰਭਾਲ ਲਈ। ਦੋਹੇ ਜਣੀਆਂ ਬਹੁਤ ਚੁਸਤ ਸਨ ਕੰਮਕਾਰ ਕਰਨ ਵਿੱਚ, ਪਰ ਉਮਰ ਵਿੱਚ ਕੱਚੀਆਂ ਸਨ। ਇੱਕ ਦੀ ਉਮਰ ਸਤਾਰਾਂ ਸਾਲ ਤੇ ਦੂਜੀ ਦੀ ਪੰਦਰਾਂ। ਹਰਜੀਤ ਵੱਡੀ ਤੇ ਬਲਜੀਤ ਛੋਟੀ ਸੀ। ਉਹਨਾਂ ਦਾ ਸਹੁਰਾ ਨਾਜ਼ਰ ਸਿੰਘ ਦੋਵਾਂ ਦਾ ਬਹੁਤ ਮੋਹ ਕਰਦਾ, ਪੁੱਤ ਤੋਂ ਬਿਨਾਂ ਗੱਲ ਨਾ ਕਰਦਾ ਤੇ ਉਹ ਵੀ ਬਾਪੂ ਜੀ ਬਾਪੂ ਜੀ ਕਰਦੀਆਂ ਨਾ ਥੱਕਦੀਆਂ। ਘਰ-ਬਾਰ ਸਾਰਾ ਉਹਨਾਂ ਨੇ ਸਾਂਭ ਲਿਆ, ਡੰਗਰਾਂ ਤੱਕ ਦਾ ਉਹੀ ਦੇਖਦੀਆਂ। ਸਾਰੇ ਰਿਸ਼ਤੇਦਾਰ ਨਾਜ਼ਰ ਸਿੰਘ ਨੂੰ ਆਖਦੇ, ਨੂੰਹਾਂ ਹੋਣ ਤਾਂ ਏਦਾਂ ਦੀਆਂ। ਅੱਗੋਂ ਨਾਜ਼ਰ ਸਿੰਘ ਨੇ ਆਖਣਾ, ਨੂੰਹਾਂ ਨਹੀਂ ਪੁੱਤ ਨੇ ਮੇਰੇ। ਪਰ ਗੁਰਦੇਵ ਕੌਰ ਦਾ ਸੁਭਾਅ ਵੱਖਰਾ ਸੀ। ਉਹਨੇ ਉਹਨਾਂ ਦੇ ਹਰ ਕੰਮ ਵਿੱਚ ਨੁਕਸ ਕੱਢਣਾ ਤੇ ਪੈਸੇ ਵੀ ਉਹਨੇ ਕਦੇ ਨਹੀਂ ਸੀ ਦਿੱਤੇ ਉਹਨਾਂ ਦੋਹਾਂ ਨੂੰ ਖੁੱਲ੍ਹ ਕੇ ਵਰਤਣ ਨੂੰ। ਉਹ ਮੰਗਦੀਆਂ ਵੀ ਹੋਰ ਕਿੱਥੋਂ, ਕਿਉਂਕਿ ਦੋਵੇਂ ਪੁੱਤ ਆਪਣੀ ਕਮਾਈ ਮਾਂ ਦੀ ਤਲੀ ਤੇ ਹੀ ਧਰਦੇ ਸੀ। ਉਹਨਾਂ ਦੋਵਾਂ ਦੇ ਸੀਨੇ ਵਿੱਚ ਬਹੁਤ ਸੁਪਨੇ ਦੱਬੇ ਰਹਿ ਗਏ। ਉਹ ਨਵੀਆਂ ਵਿਆਹੀਆਂ ਸੀ ਆਖਰ। ਉਹਨਾਂ ਦੇ ਵੀ ਕੁਝ ਸੁਪਨੇ ਸੀ ਸੋਹਣੇ-ਸੋਹਣੇ ਸੂਟ ਪਾਉਣ ਹੰਢਾਉਣ ਦੇ। ਜਦੋਂ ਉਹਨਾਂ ਦੀਆਂ ਨਨਾਣਾਂ ਨੇ ਆਉਣਾ, ਗੁਰਦੇਵ ਕੌਰ ਨੇ ਸਭ ਨੂੰ ਵਧੀਆ ਸੂਟ ਦਿਵਾਉਣੇ, ਪੈਸੇ ਦੇ ਕੇ ਤੋਰਨਾ ਹਰ ਵਾਰੀ। ਉਹਨਾਂ ਦੋਵੇਂ ਭੈਣਾਂ ਨੂੰ ਪੁੱਛਣਾ ਤੱਕ ਨਾ। ਉੱਪਰੋਂ ਜੇ ਕਿਤੇ ਉਹਨਾਂ ਦੋਵਾਂ ਭੈਣਾਂ ਦੇ ਪੇਕਿਓਂ ਕਿਸੇ ਨੇ ਆ ਜਾਣਾ ਤਾਂ ਗੁਰਦੇਵ ਕੌਰ ਨੇ ਬਹੁਤ ਨੱਕ ਬੁੱਲ੍ਹ ਕੱਢਣੇ ਤੇ ਉਹਨਾਂ ਤੇ ਪੂਰੀ ਨਜ਼ਰ ਰੱਖਣੀ। ਦਿਸਦਾ ਸਭ ਕੁਝ ਬਲਜੀਤ ਹਰਜੀਤ ਦੀ ਮਾਂ ਨੂੰ ਵੀ ਸੀ, ਪਰ ਉਹਨੇ ਕਹਿਣਾ, ਪੁੱਤ ਕੋਈ ਨਾ ਦਿਨ ਕੱਟੋ, ਤੁਹਾਡਾ ਪਿਓ ਗਰੀਬ ਆ। ਬਸ ਇਸੇ ਕਰਕੇ ਉਹਨਾਂ ਦੇ ਪੇਕਿਓਂ ਮਾਂ-ਬਾਪ ਨੇ ਵੀ ਆਉਣਾ ਜਾਣਾ ਜਮਾਂ ਘਟਾ ਦਿੱਤਾ ਕਿ ਗੁਰਦੇਵ ਨੂੰ ਪਸੰਦ ਨਹੀਂ। ਮੁੱਕਦੀ ਗੱਲ, ਗੁਰਦੇਵ ਕੌਰ ਨੇ ਉਹਨਾਂ ਦਾ ਹੋਰ ਜੀਣਾ ਦੁੱਭਰ ਕਰ ਦਿੱਤਾ। ਸਮਾਂ ਲੰਘਿਆ। ਹੁਣ ਹਰਜੀਤ ਤੇ ਬਲਜੀਤ ਦੋਵੇਂ ਜਵਾਕਾਂ ਜੱਲਿਆਂ ਵਾਲੀਆਂ ਹੋ ਗਈਆਂ। ਉਮਰ ਵਧਣ ਕਾਰਨ ਸਮਝਦਾਰ ਵੀ ਹੋ ਗਈਆਂ। ਹੁਣ ਸੱਸ ਸਹੁਰਾ ਬਜ਼ੁਰਗ ਹੋ ਗਏ। ਨਾਜ਼ਰ ਸਿੰਘ ਦੇ ਬਹੁਤ ਬਿਮਾਰ ਰਹਿਣ ਕਰਕੇ ਸਰੀਰਕ ਅੰਗਾਂ ਨੇ ਕੰਮ ਕਰਨਾ ਬੰਦ ਕਰ ਦਿੱਤਾ। ਡਾਕਟਰਾਂ ਨੇ ਜਵਾਬ ਦੇ ਦਿੱਤਾ। ਨਾਜ਼ਰ ਸਿੰਘ ਬਸ ਮੰਜੇ ਤੇ ਹੀ ਸੀ, ਤੁਰਨੋਂ ਫਿਰਨੋਂ ਵੀ ਰਹਿ ਗਿਆ। ਦੋਵੇਂ ਭੈਣਾਂ ਨੇ ਉਸ ਦੀ ਬਹੁਤ ਸੇਵਾ ਕੀਤੀ। ਉਹਨਾਂ ਨੇ ਸਿਰ ਵਿੱਚ ਘਿਓ ਦੀ ਮਾਲਿਸ਼ ਕਰਨੀ, ਕੁਰਸੀ ਤੇ ਬਿਠਾ ਕੇ ਨਵ੍ਹਾਉਣਾ, ਤੇਲ ਦੀ ਮਾਲਿਸ਼ ਕਰਨੀ ਸਾਰੇ ਸਰੀਰ ਉੱਤੇ। ਉਹਨਾਂ ਨੇ ਨਾਜ਼ਰ ਸਿੰਘ ਨੂੰ ਫੁੱਲਾਂ ਵਾਂਗੂੰ ਆਪਣੇ ਬਾਪ ਦੀ ਤਰ੍ਹਾਂ ਸਾਂਭ-ਸਾਂਭ ਰੱਖਿਆ। ਪਰ ਆਖਰ ਨੂੰ ਨਾਜ਼ਰ ਸਿੰਘ ਸਦੀਵੀ ਵਿਛੋੜਾ ਦੇ ਚੱਲਿਆ। ਸਾਰੇ ਰਿਸ਼ਤੇਦਾਰ ਤੇ ਨਗਰ ਵਾਸੀ ਉਹਨਾਂ ਦੋਵਾਂ ਦੀਆਂ ਸਿਫ਼ਤਾਂ ਦੇ ਪੁਲ ਬੰਨ੍ਹਦੇ ਨਾ ਥੱਕੇ ਕਿ ਨੂੰਹਾਂ ਹੋਣ ਤਾਂ ਏਦਾਂ ਦੀਆਂ। ਅਖੇ ਨਾਜ਼ਰ ਸਿੰਘ ਪੁੱਤ ਆਖਦਾ ਸੀ, ਇਹਨਾਂ ਦੋਹਾਂ ਨੂੰਹਾਂ ਨੇ ਪੁੱਤ ਬਣ ਕੇ ਦਿਖਾ ਦਿੱਤਾ। ਪਰ ਗੁਰਦੇਵ ਕੌਰ ਇੱਕ ਸ਼ਬਦ ਨਾ ਬੋਲੀ। ਚਲੋ ਸਮਾਂ ਲੰਘਦਾ ਗਿਆ। ਪੋਤਰੇ ਪੋਤਰੀਆਂ ਵੀ ਵੱਡੇ ਹੋ ਗਏ, ਪਰ ਉਹਨਾਂ ਚੋਂ ਕਿਸੇ ਦਾ ਜ਼ਿਆਦਾ ਮੋਹ ਨਹੀਂ ਸੀ ਆਪਦੀ ਦਾਦੀ ਨਾਲ।
ਕਿਉਂਕਿ ਗੁਰਦੇਵ ਕੌਰ ਨੇ ਕਦੇ ਉਹਨਾਂ ਨੂੰ ਦਾਦੀ ਵਾਲਾ ਪਿਆਰ ਹੀ ਨਹੀਂ ਦਿੱਤਾ ਸੀ। ਉਹ ਕਰਦੀ ਸੀ ਸਿਰਫ ਆਪਣੇ ਦੋਹਤੇ ਦੋਹਤੀਆਂ ਦਾ। ਹੁਣ ਪੈਸੇ ਟਕੇ ਦਾ ਹਿਸਾਬ ਕਿਤਾਬ ਹਰਜੀਤ ਤੇ ਬਲਜੀਤ ਹੱਥ ਆ ਗਿਆ, ਕਿਉਂਕਿ ਦੋਵੇਂ ਭਰਾਵਾਂ ਨੇ ਅੱਡੋ ਅੱਡ ਘਰ ਪਾ ਲਏ ਸੀ। ਗੁਰਦੇਵ ਕੌਰ ਦਾ ਜਿੱਥੇ ਦਿਲ ਕਰਦਾ ਉੱਠਦੀ ਬਹਿੰਦੀ ਸੀ, ਕਿਉਂਕਿ ਦੋਵਾਂ ਘਰਾਂ ਵਿੱਚ ਕੋਈ ਕੰਧ ਨਹੀਂ ਸੀ, ਵਿਹੜਾ ਇੱਕੋ ਹੀ ਸੀ। ਦੋਹਾਂ ਨੂੰਹਾਂ ਨੇ ਕਦੇ ਵੀ ਆਪਦੀ ਸੱਸ ਨੂੰ ਕਿਸੇ ਵੀ ਗੱਲੋਂ ਜਵਾਬ ਨਹੀਂ ਸੀ ਦਿੱਤਾ। ਕੁਝ ਸਾਲਾਂ ਬਾਅਦ ਪਤਾ ਲੱਗਾ ਕਿ ਗੁਰਦੇਵ ਕੌਰ ਨੂੰ ਛਾਤੀ ਦਾ ਕੈਂਸਰ ਹੋ ਗਿਆ। ਉਹਨਾਂ ਦੋਹਾਂ ਨੇ ਬਹੁਤ ਜ਼ੋਰ ਲਾਇਆ ਕਿ ਆਪਰੇਸ਼ਨ ਹੋ ਜਾਵੇ ਤੇ ਡਾਕਟਰ ਨੇ ਵੀ ਕਿਹਾ ਕਿ ਗੁਰਦੇਵ ਕੌਰ ਆਪਰੇਸ਼ਨ ਲਈ ਤੰਦਰੁਸਤ ਆ, ਪਰ ਗੁਰਦੇਵ ਕੌਰ ਨੇ ਫਿਰ ਘਰ ਕਲੇਸ਼ ਪਾਇਆ ਕਿ ਇਹ ਤਾਂ ਦੋਵੇਂ ਭੈਣਾਂ ਮੈਨੂੰ ਮਾਰਨਾ ਚਾਹੁੰਦੀਆਂ ਨੇ, ਮੈਂ ਕਿੱਥੋਂ ਝੱਲ ਲੂੰ ਆਪਰੇਸ਼ਨ। ਪਰ ਉਹ ਦੋਵੇਂ ਭੈਣਾਂ ਚੁੱਪ ਰਹੀਆਂ। ਕੁਝ ਸਾਲ ਬੀਤ ਗਏ ਤੇ ਗੁਰਦੇਵ ਕੌਰ ਵੀ ਮੰਜੀ ਜੋਗੇ ਰਹਿ ਗਈ। ਚੱਲਣ ਫਿਰਨ ਤੋਂ ਅਸਮਰੱਥ, ਕੈਂਸਰ ਕਰਕੇ ਬਹੁਤ ਸਰੀਰ ਕਮਜ਼ੋਰ ਹੋ ਗਿਆ, ਹੋਰ ਵੀ ਬਹੁਤ ਸਾਰੀਆਂ ਤਕਲੀਫਾਂ। ਪਰ ਹੈਰਾਨੀ ਦੀ ਗੱਲ, ਦੋਹਾਂ ਨੂੰਹਾਂ ਨੇ ਕਦੇ ਵੀ ਇਹ ਨਹੀਂ ਸੋਚਿਆ ਕਿ ਗੁਰਦੇਵ ਕੌਰ ਉਹਨਾਂ ਨਾਲ ਕਿਵੇਂ ਦਾ ਵਿਵਹਾਰ ਕਰਦੀ ਸੀ। ਉਹਨਾਂ ਦੋਵਾਂ ਭੈਣਾਂ ਨੇ ਉਸੇ ਸ਼ਿੱਦਤ ਨਾਲ ਆਪਣੀ ਸੱਸ ਦੀ ਸੇਵਾ ਕੀਤੀ, ਜਿਸ ਸ਼ਿੱਦਤ ਨਾਲ ਆਪਦੇ ਸਹੁਰੇ ਦੀ ਸੇਵਾ ਕੀਤੀ ਸੀ। ਗੁਰਦੇਵ ਕੌਰ ਵੀ ਛੇ ਮਹੀਨੇ ਮੰਜੇ ਤੇ ਰਹੀ, ਛੇਕੜ ਨੂੰ ਦੁਨੀਆ ਛੱਡ ਦਿੱਤੀ। ਆਖਿਰ ਸਮੇਂ ਉਹਦੀਆਂ ਉਹ ਧੀਆਂ ਆਪਣਾ ਘਰ ਤੇ ਜ਼ਿੰਮੇਵਾਰੀਆਂ ਛੱਡ ਉਹਦੀ ਸੇਵਾ ਕਰਨ ਨਹੀਂ ਆਈਆਂ, ਜਿਨ੍ਹਾਂ ਨੂੰ ਸਾਰੀ ਉਮਰ ਦੇਣ ਲਈ ਗੁਰਦੇਵ ਕੌਰ ਨੇ ਆਪਣੀਆਂ ਨੂੰਹਾਂ ਨੂੰ ਤੰਗ ਕੀਤਾ, ਉਹਨਾਂ ਨੂੰ ਕੋਈ ਪੈਸਾ ਧੇਲਾ ਨਾ ਦਿੱਤਾ, ਤਾਨੇ ਮਿਹਣੇ ਮਾਰਦੀ ਰਹੀ। ਫਿਰ ਕੀ ਹਾਲ ਹੁੰਦਾ ਜੇ ਆਖਰੀ ਸਮੇਂ ਗੁਰਦੇਵ ਕੌਰ ਦੇ ਕੀਤੇ ਵਿਵਹਾਰ ਨੂੰ ਉਹ ਦੋਵੇਂ ਨੂੰਹਾਂ ਮਨ 'ਚ ਰੱਖਦੀਆਂ ਤੇ ਉਸ ਨੂੰ ਨਾ ਸਾਂਭਦੀਆਂ। ਇੱਕ ਸਮਾਂ ਹੁੰਦਾ ਹੈ ਜਦੋਂ ਸੱਸ ਦੀ ਵੀ ਚੱਲਦੀ ਆ, ਪਰ ਸਮਾਂ ਉਹ ਵੀ ਆਉਣਾ ਹੁੰਦਾ ਜਦੋਂ ਸਭ ਕੁਝ ਨੂੰਹਾਂ ਦੇ ਹੱਥ ਵਿੱਚ ਆ ਜਾਂਦਾ ਹੈ। ਪਰ ਇਹ ਜ਼ਰੂਰੀ ਨਹੀਂ ਕਿ ਸਾਰੀਆਂ ਨੂੰਹਾਂ ਤੇ ਸੱਸਾਂ ਕਹਾਣੀ ਵਿਚਲੀਆਂ ਨੂੰਹਾਂ ਤੇ ਸੱਸ ਵਰਗੀਆਂ ਹੋਣ। ਸੋ ਜੇ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।